ਹੁੰਦੀ ਸੀ। ਸਾਧ ਸੰਗਤ ਜੀ, ਆਪਾਂ ਸਿੱਖ ਕੁਛ ਕਰਨੇ ਹੈ, ਅਕਾਲੀਆਂ ਦੇ ਨਹੀਂ ਇਕੱਲੇ ਗੁਰਦੁਆਰੇ, ਗੁਰਦੁਆਰੇ ਸਿੱਖਾਂ ਦੇ ਹੈ, ਇਹ ਮਹਾਨ ਤਖਤ ਸਿੱਖਾਂ ਦੇ ਹੈ, ਇਹ ਸਿੱਖਾਂ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਇਕੱਠੇ ਹੋਣਾ ਹੈ। ਸੋ ਦੁਨੀਆ ਭਰ ਦੇ ਸਿੱਖ ਅੱਜ ਤੁਹਾਨੂੰ ਸੋਚਦੇ ਹੈ ਕਿ ਤੁਸੀਂ ਅਕਾਲ ਤਖਤ ਦੀ ਮਹਾਨਤਾ ਬਣਾਈ ਰੱਖੋਗੇ ਕਿ ਇਸ ਨੂੰ ਗਵਾ ਕੇ ਰੱਖ ਦਿਓਗੇ। ਅੱਜ ਤੁਹਾਡੇ ਵੱਲ ਨਜ਼ਰ ਲੱਗੀ ਹੈ, ਤੁਹਾਡੇ ਅੰਦਰ ਵੀ ਦਰਦ ਹੈ, ਸਾਡੇ ਅੰਦਰ ਵੀ ਦਰਦ ਹੈ, ਤਕਲੀਫ ਸਾਨੂੰ ਵੀ ਬੜੀ ਹੈ। ਮੈਨੂੰ ਕਹਿੰਦੇ ਹੁੰਦੇ ਸੀ ਲੋਕੀ, ਬੀਬੀ ਜਿੰਨੀ ਵਾਰੀ ਤੂੰ ਬਾਦਲ ਬਾਦਲ ਗਾਉਣੀ ਹੈ ਨਾ ਸਟੇਜਾਂ ਤੇ, ਕਿਤੇ ਵਾਹਿਗੁਰੂ ਵਾਹਿਗੁਰੂ ਕਰਦੀ ਰਵੇਂ ਨਾ, ਤੇਰੀ ਅਵਸਥਾ ਬੜੀ ਉੱਚੀ ਹੋ ਜਾਏ। ਸੱਚੀ ਗੱਲ ਹੈ ਜੀ। ਮੇਰੇ ਸਾਥੀ ਕਹਿੰਦੇ ਹੁੰਦੇ ਸੀ, ਜਿੰਨੀ ਵਾਰੀ ਤੂੰ ਬਾਦਲ ਬਾਦਲ ਗਾਉਣੀ ਹੈ ਨਾ, ਸਾਧ ਸੰਗਤ ਜੀ ਤੁਹਾਨੂੰ ਤਾਂ ਘੱਟ ਦੁੱਖ ਲੱਗਦਾ ਹੋਏਗਾ। ਜਗੀਰ ਕੌਰ ਨੇ ਆਪਣੀ ਜ਼ਿੰਦਗੀ ਜਿਹੜੀ ਹੈ, ਜਵਾਨੀ ਸਾਰੀ ਸ਼੍ਰੋਮਣੀ ਅਕਾਲੀ ਦਲ ਵਾਸਤੇ ਲਾਤੀ, ਕਿਉਂਕਿ ਅਸੀਂ ਅੱਜ ਦੇ ਨਹੀਂ ਤੁਰੇ। ਜਿੱਦਾਂ ਕਹਿ ਰਹੇ ਸੀ ਨਾ ਸਾਰੇ, ਅਸੀਂ ਕਦੋਂ ਦੇ ਤੁਰੇ ਹੈ। ਜਦ ਕੁਲਦੀਪ ਸਿੰਘ ਵਡਾਲੇ ਦੇ ਸੁਪੁੱਤਰ ਬੈਠੇ ਹੈ, ਰਵਿੰਦਰ ਸਿੰਘ ਜੀ ਬੈਠੇ ਜਿਹੜੇ ਮੇਰੇ ਬਜ਼ੁਰਗਾਂ ਨਾਲ ਰਹੇ ਹੈ। ਉੱਨੀ ਸੌ ਵੀਹ ਵਿੱਚ ਸ਼੍ਰੋਮਣੀ ਕਮੇਟੀ ਬਣੀ, ਉੱਨੀ ਸੌ ਵੀਹ ਚ ਪਹਿਲੀ ਵਾਰੀ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲੇ ਨਾਮਜ਼ਦ ਹੋਏ, ਜੋ ਟਕਸਾਲ ਹੈ ਸਾਡੀ। ਸਾਧ ਸੰਗਤ ਜੀ, ਅਠਾਈ ਸਾਲ ਪੰਜਾਹ ਤੱਕ ਮੈਂਬਰ ਐਸਜੀਪੀਸੀ, ਛੇ ਚੋਣਾਂ ਲੜੀਆਂ। ਪਹਿਲੀ ਵਾਰੀ ਐਮਐਲਏ ਬਣੇ ਜਦੋਂ ਉੱਨੀ ਸੌ ਸੈਂਤੀ ਚ ਸ਼੍ਰੋਮਣੀ ਅਕਾਲੀ ਦਲ ਨੇ ਚੋਣ ਲੜੀ, ਉਦੋਂ ਪਹਿਲੀ ਵਾਰੀ ਐਮਐਲਏ ਅਨਡਿਵਾਈਡਡ ਕੰਟਰੀ ਵਿੱਚ ਬਣੇ ਤੇ ਦੂਜੀ ਲੋੜ ਦੂਜੀ ਚੋਣ ਉੱਨੀ ਸੌ ਛਿਆਲੀ ਚ ਲੜੀ, ਦੋ ਵਾਰ ਐਮਐਲਏ ਬਣੇ ਅਨਡਿਵਾਈਡਡ ਕੰਟਰੀ ਚ। ਫਿਰ ਇੱਧਰ ਆ ਕੇ ਮੇਰੇ ਫਾਦਰ ਲਾ, ਮੇਰੇ ਸਹੁਰਾ ਸਾਹਿਬ ਜੋ ਸਾਡੇ ਸਪੀਕਰ ਸਾਹਿਬ ਬੈਠੇ ਇਹਨਾਂ ਨਾਲ ਰਹੇ ਆ, ਉਹਨਾਂ ਨੇ ਸੱਤ ਚੋਣਾਂ ਲੜੀਆਂ, ਕੈਰੋਂ ਨਾਲ ਵੀ ਰਹੇ, ਐਮਐਲਏ ਵੀ ਰਹੇ, ਉੱਨੀ ਸੌ ਉਣਹੱਤਰ ਚ ਵਜ਼ੀਰ ਰਹੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ, ਬੜੀਆਂ ਡਿਵੈਲਪਮੈਂਟ ਕੀਤੀਆਂ। ਸਾਧ ਸੰਗਤ ਜੀ, ਇੱਕ ਪੈਸੇ ਦੇ ਕੋਈ ਉਸ ਥਾਂ ਦੇ ਉੱਤੇ ਕੋਈ ਗੱਲ ਨਹੀਂ ਕਰ ਸਕਦਾ, ਇੰਨੀ ਇਮਾਨਦਾਰੀ ਨਾਲ ਸੇਵਾ ਕੀਤੀ। ਤੁਹਾਡੀ ਬੀਬੀ, ਤੁਹਾਡੀ ਭੈਣ ਉੱਨੀ ਸੌ ਛਿਆਨਵੇਂ ਤੋਂ ਤੁਰੀ ਹੈ, ਉੱਨੀ ਸੌ ਉਣਾਨਵੇਂ ਤੋਂ ਲੈ ਕੇ ਵੈਸੇ ਤੇ ਸੇਵਾ ਕਰਦੀ, ਪਹਿਲਾਂ ਮਾਨ ਦਲ 'ਚ ਉੱਨੀ ਸੌ ਇਕਾਨਵੇਂ ਦੀ ਚੋਣ ਲੜੀ, ਫਿਰ ਛਿਆਨਵੇਂ 'ਚ ਇੱਧਰ ਮੈਂਬਰ ਬਣੀ, ਸਤਾਨਵੇਂ 'ਚ ਐਮਐਲਏ ਬਣੀ, ਮਿਨਿਸਟਰ ਬਣੀ, ਤੁਸੀਂ ਮਾਣ ਦਿੱਤਾ, ਪ੍ਰਧਾਨ ਵੀ ਬਣੀ। ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਪੰਥ ਦੀ ਗੱਲ ਕਰਦੀ ਹੈ, ਕਰਦੇ ਸੁਣਦੇ ਪਏ ਨੇ ਸਾਰੇ, ਮੇਰੇ ਤੇ ਔਖੇ ਨਹੀਂ ਹੋਣਗੇ। ਇਹਨਾਂ ਨੂੰ ਪਤਾ ਹੈ ਕਿ ਮੈਂ ਜਗਾਉਣਾ ਇਹਨਾਂ ਨੂੰ, ਮੈਨੂੰ ਤਾਂ ਇਹਨਾਂ ਦੀ ਤਾਕਤ ਦਾ ਪਤਾ ਹੈ, ਮੈਨੂੰ ਇਹਨਾਂ ਦੀ ਖੁਰਾਕ ਦਾ ਪਤਾ ਹੈ, ਇਹ ਚਾਹੁੰਦੇ ਕੀ ਹੈ। ਇਹ ਚਾਹੁੰਦੇ ਹੈ ਪੰਥ ਦੀ ਗੱਲ ਕਰੋ, ਇਹ ਚਾਹੁੰਦੇ ਹੈ ਮਹਾਨਤਾ ਦੀ ਗੱਲ ਕਰੋ, ਇਹ ਚਾਹੁੰਦੇ ਮਰਿਆਦਾ ਬਹਾਲ ਕਰੋ, ਇਹ ਚਾਹੁੰਦੇ ਸਰਵਉੱਚਤਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਵੇ ਤੇ ਉਹਦੀ ਪ੍ਰਭੂ ਸੱਤਾ ਬਚੀ ਰਵੇ। ਸਾਧ ਸੰਗਤ ਜੀ, ਤੁਹਾਡੀ ਇਹ ਨਿਮਾਣੀ ਸੇਵਕ ਜ਼ਿੰਦਗੀ ਵਿੱਚ ਇੱਕ ਸੰਕਲਪ ਲੈ ਕੇ ਤੁਰੀ ਹੈ ਕਿ ਉਹ ਜੋ ਤੂੰ ਲਿਖਿਆ ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ, ਬਸ ਇਹੀ ਰੱਖਿਓ। ਕੋਈ ਬੰਦਾ ਮਹਾਨ ਨਹੀਂ, ਕਿਉਂਕਿ ਮਾਨਸ ਮਾਨਸ ਕੀ ਜੀ ਜੋ ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਮਨੁੱਖ ਦੀ ਕੋਈ ਟੇਕ ਨਹੀਂ। ਜਦੋਂ ਅਸੀਂ ਕਿਹਾ ਕਿ ਬਾਦਲ ਸਾਹਿਬ ਸਾਰੇ ਛੱਡਦੇ ਜਾ ਰਹੇ ਹੈ, ਕਿਰਪਾ ਕਰੋ, ਕਹਿੰਦੇ ਜਾਣ ਦੋ, ਮੈਂ ਇਕੱਲਾ ਹੀ ਬੜਾ। ਫਿਰ ਅਸੀਂ ਛੱਡ ਕੇ ਪਾਸੇ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।